ਅਮ ਦੇਖੋ ਜੀ ਹਮੇਸ਼ਾ ਆਪਣੇ ਆਪ ਨੂੰ ਬlesed ਫੀਲ ਕਰੀਦਾ ਜਦੋਂ ਇੱਥੇ ਜਦੋਂ ਵੀ ਆਈਦਾ ਤਾਂ ਹਮੇਸ਼ਾ ਮਤਲਬ ਬਹੁਤ ਮਨ ਨੂੰ ਸਕੂਨ ਮਿਲਦਾ ਅੱਜ ਵੀ ਹੁਣ ਜਦੋਂ ਆਏ ਆ ਤਾਂ ਸਪੈਸ਼ਲੀ ਮੈਨੂੰ ਐ ਸਿਗਾ ਵੀ ਨੀਤਾ ਮੈਮ ਹੁਣੀ ਨਾਲ ਲਾਉਣ ਤਾਂ ਕਿ ਹਮੇਸ਼ਾ ਮਤਲਬ ਇੱਕ ਹੋਰ ਇੱਥੇ ਰੂਹਦਾਰੀ ਵਾਲਾ ਮਤਲਬ ਬਹੁਤ ਜ਼ਿਆਦਾ ਸਕੂਨ ਵਾਲਾ ਉਹ ਇੱਕ ਫੀਲਿੰਗ ਆ ਬ੍ਰੋ ਤੇ ਸਾਡੀ ਫਿਲਮ ਆ ਰਹੀ ਹੈ ਜੀ ਆਸ਼ੀਰਵਾਦ ਲੈਣ ਆਏ ਆ ਬਾਬਾ ਜੀ ਕੋਲੋਂ ਤੇ ਉਮੀਦ ਕਰਦੇ ਆ ਕਿ ਸਾਡਾ ਅੱਜ ਦਾ ਜਿਹੜਾ ਪੂਰਾ ਟੂਰ 골ਡਨ ਟੈਂਪਲ ਦਾ ਅੱਜ ਬਹੁਤ ਸਾਡਾ ਸਕੂਨ ਭਰਿਆ ਰਹੂਗਾ ਤੇ ਬਾਬਾ ਜੀ ਅਸ਼ੀਰਵਾਦ ਦੇਣਗੇ ਕਿਸ ਤਰ੍ਹਾਂ ਦੀ ਫਿਲਮ ਹੈਗੀ ਹੈ ਵੀ ਹੀਰਾ ਫੇਰੀਆਂ ਦਾ ਨਾਮ ਰੱਖਿਆ ਕਿਸ ਤਰ੍ਹਾਂ ਦਾ ਵੱਡਾ ਰੋਲ ਹੈ ਇਹ ਚ ਇਹਦੇ ਵਿੱਚ ਮੇਰਾ ਟੈਕਸੀ ਡਰਾਈਵਰ ਦਾ ਰੋਲ ਹੈ ਜੀ ਜਿਹੜਾ ਕਿ ਕਪਾਣੀਆਂ ਦਾ ਮੁੰਡਾ ਤੇ ਜੱਟਾਂ ਦੀ ਕੁੜੀ ਨੂੰ ਪਸੰਦ ਕਰਦਾ ਸੋ ਇਦਾਂ ਦਾ ਕੈਰੈਕਟਰ ਆ ਇਸ ਫਿਲਮ ਦਾ ਮੇਰਾ ਜੋ ਹੈ ਤੇ ਬਹੁਤ ਸਾਰੀਆਂ heira-pheriyan ਜਦੋਂ ਇੱਕ ਕੁੜੀ ਨੂੰ ਪਸੰਦ ਕਰਦਾ ਤੇ ਉਹਦੇ ਘਰ ਵੱਲੋਂ ਕੀ ਕੀ ਪ੍ਰੋਬਲਮਸ ਲਾਉਂਦੀਆਂ ਨੇ ਫਿਰ ਅੱਗੋਂ ਮੇਰੇ ਫਾਦਰ ਸਾਹਿਬ ਦਾ ਜਿਹੜਾ ਕੈਰੈਕਟਰ ਆ ਉਹਨਾਂ ਨੂੰ ਅੱਗੋਂ ਕਿੱਦਾਂ ਬਲੈਕਮੈਨ ਕਰਦਾ ਸੋ ਇਦਾਂ ਦੀ ਸਟੋਰੀ ਹੈ ਸਰਦਾਰ ਖਾਲਸਾ ਸਰ ਨਾਲ ਕੰਮ ਕਰਕੇ ਤਾਂ ਐਕਸਪੀਰੀਅੰਸ ਕਿੱਦਾਂ ਨਾ ਰਿਹਾ ਬਹੁਤ ਵਧੀਆ ਸੀ ਜੀ ਅੱਗੇ ਵੀ ਉਹਨਾਂ ਨੇ ਕਈ ਫਿਲਮਾਂ ਕੀਤੀਆਂ ਨੇ ਤਾਂ ਹਮੇਸ਼ਾ ਹੀ ਬਹੁਤ ਵਧੀਆ ਲੱਗਦਾ ਹੈ ਕਿ ਵੀ ਬਹੁਤ ਸਿੱਖਣ ਨੂੰ ਕੁਝ ਮਿਲਦਾ ਹੈ ਹਮੇਸ਼ਾ ਹਮੇਸ਼ਾ ਕੱਲੇ ਉਹਨਾਂ ਤੋਂ ਨਹੀਂ ਹਮੇਸ਼ਾ ਜਿੰਨੇ ਵੀ ਇਸ ਫਿਲਮ ਦੇ ਵਿੱਚ ਐਕਟਰ ਨੇ ਭਾਵੇਂ ਯੋਗਰਾਜ ਜੀ ਨੇ ਨੀਤਾ ਮੈਮ ਨੇ ਹਰਪੀ ਬਾਜੀ ਨੇ ਰਾਣਾ ਜੰਗਬਾਦਰ ਜੀ ਨੇ ਉਪਾਸਨਾ ਮੈਡਮ ਨੇ ਸਾਰੇ ਹੀ ਬਾਕਮਾਲ ਅਦਾਕਰਨ ਹੈ ਤੇ ਹਮੇਸ਼ਾ ਸਿੱਖਣ ਨੂੰ ਇਹਦੀ ਯੂਕੇ ਹੋਈ ਹੈ ਜੀ ਤੇ ਚੰਡੀਗੜ੍ਹ ਦੇ ਨੇੜੇ-ਤੇੜੇ ਜਿੰਨੇ ਵੀ ਪਿੰਡ ਨੇ ਉੱਥੇ ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ 21 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ ਇੱਕ ਵਾਰੀ ਫੇਰ ਮਹਾਰਾਜ ਦੇ ਚਰਨਾਂ ਚ ਅਰਦਾਸ ਬੇਨਤੀ ਕਰਨ ਆਏ ਆ ਥੋੜੇ ਦਿਨ ਪਹਿਲਾਂ ਆਏ ਸੀ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਲਈ ਤੇ ਮਹਾਰਾਜ ਨੇ ਸਾਡੀ ਬੇਨਤੀ ਕਬੂਲ ਕੀਤੀ ਫਿਲਮ ਸੁਪਰ ਡੂਪਰ ਹਿੱਟ ਹੋਈ ਹੈ ਤੇ ਸ਼ੁਕਰਾਨਾ ਵੀ ਕਰਨਾ ਹੈ ਅੱਜ ਤੇ ਅੱਜ ਇੱਕ ਹੋਰ ਅਰਜੀ ਵੀ ਲਾਉਣੀ ਆ ਸੱਚੇ ਪਾਤਸ਼ਾਹ ਨੂੰ ਕਿ 21 ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਨਵੀਂ ਤੇਰੀਆਂ ਮੇਰੀਆਂ ਹੇਰਾਫੇਰੀਆਂ ਇਹ ਮਹਾਰਾਜ ਦਾ ਵੋਟ ਆਸਰਾ ਸਾਨੂੰ ਹਮੇਸ਼ਾ ਵਾਂਗੂ ਮਿਲਦਾ ਰਹੇ ਫਿਲਮ ਸਾਡੇ ਦਰਸ਼ਕਾਂ ਨੂੰ ਪਸੰਦ ਆਵੇ ਤੇ ਅਸੀਂ ਇਸੇ ਤਰ੍ਹਾਂ ਹੀ ਪੰਜਾਬੀ ਸੱਭਿਆਚਾਰ ਦੀ ਪੰਜਾਬੀ ਸਿਨੇਮਾ ਦੀ ਸੇਵਾ ਕਰਦੇ ਰਹੀਏ ਤੁਸੀਂ ਇਹ ਫਿਲਮ ਵਿੱਚ ਕਿਸ ਤਰ੍ਹਾਂ ਦੇ ਕਿਰਦਾਰ ਵਿੱਚ ਨਜ਼ਰ ਆਏ ਮੈਂ ਇੱਕ ਐਸੇ ਐਨ ਆਰ ਆਈ ਲੇਡੀ ਹੈਗੀ ਆ ਜਿਹੜੀ ਵਰਕਿੰਗ ਵੂਮਨ ਆ ਥੋੜੀ ਜਿਹੀ ਭੁਲੀ ਆ ਤੇ ਜਸਵਿੰਦਰ ਪੱਲਾ ਜੀ ਦੀ ਵਾਈਫ ਬਣੀ ਆ ਮੈਂ ਤੇ ਉਹ ਉਪਾਸਨਾ ਜਿਹਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਪਸੰਦ ਕਰਦੇ ਨੇ ਤੇ ਇਹ ਲਵ ਟ੍ਰਾਇੰਗਲ ਹੈਗਾ ਇਸ ਸਟੋਰੀ 'ਚ ਥੋੜਾ ਟਵਿਸਟ ਹੈ ਤੇ ਪੁਖਰਾਜ ਦੀ ਜਦੋਂ ਐਂਟਰੀ ਹੁੰਦੀ ਆ ਸਾਡੀ ਜ਼ਿੰਦਗੀ ਦੇ ਵਿੱਚ ਤੇ ਫਿਰ ਬੜਾ ਉਥਲ-ਪੁਥਲ ਹੋ ਜਾਂਦਾ ਸਾਰਾ ਸਿਸਟਮ ਤਾਣਾ-ਬਾਣਾ ਫਿਲਮ 'ਚ ਜੀ ਮੈਸੇਜ ਇਹ ਫਿਲਮ ਦੀ ਕਹਾਣੀ ਜਿਹੜੀ ਆ ਨਾ ਬੜੀ ਟੱਚਿੰਗ ਆ ਬਹੁਤ ਸਾਰੇ ਤੁਸੀਂ ਕੇਸ ਸੁਨੇ ਹੋਣਗੇ ਜਿਨ੍ਹਾਂ ਦੇ ਵਿੱਚ ਇੰਜ ਹੋਇਆ ਕਿ ਇਧਰੋਂ ਕੰਟਰੈਕਟ ਮੈਰਿਜ ਕਰਵਾ ਕੇ ਕੁੜੀਆਂ ਜਿਹੜੀਆਂ ਨੇ ਉਧਰਲੇ ਪਾਸੇ ਗਈਆਂ ਜਾਂ ਤੇ ਮਤਲਬ ਕਰਦਿਆਂ ਦੇ ਨਾਲ ਮਿਲ ਕੇ ਜਾਂ ਕੁੜੀਆਂ ਨੇ ਆਪ ਹੀ ਉੱਥੇ ਜਾ ਕੇ ਮੁੜ ਕੇ ਉਹਨਾਂ ਮੁੰਡਿਆਂ ਨੂੰ ਛੱਡ ਦਿੱਤਾ ਤੇ ਪਿੱਛੇ ਤਾਂ ਕੇਸ ਵੀ ਇੱਕ ਇਸ ਤਰ੍ਹਾਂ ਦਾ ਵੀ ਆਇਆ ਸੀ ਨਾ ਕਿ ਇੱਕ ਬੱਚੇ ਨੇ ਸੁਸਾਇਡ ਵੀ ਕਰ ਲਈ। ਤੋਂ ਬਹੁਤ ਦਰਦਨਾਕ ਗਾਥਾ ਹੈਗੀ ਆ। ਸੋ ਇਹ ਜਿਹੜੀ ਕੰਟਰੈਕਟ ਮੈਰਿਜ ਹੈਗੀ ਆ ਇਹੀ ਵਿਸ਼ਾ ਸੀ ਇਸ ਫਿਲਮ ਚ ਰੱਖਿਆ। ਬਿਲਕੁਲ ਬਹੁਤ ਵਧੀਆ ਮੈਸੇਜ ਹੈ ਕਿ ਕੰਟਰੈਕਟ ਮੈਰਿਜ ਜਿਹੜੀ ਕਰਵਾ ਕੇ ਉਧਰ ਬੱਚੇ ਜਾਂਦੇ ਨੇ ਉਹਨਾਂ ਦੇ ਉੱਤੇ ਬੇਸਡ ਹੈ ਉਹਨਾਂ ਦੀ ਕਹਾਣੀ।